ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ। ਸਾਡੇ ਦਰਿਆਵਾਂ ਦੇ ਵਿੱਚ ਡਾਇੰਗ ਫੈਕਟਰੀਆਂ ਦੇ ਮਾਲਕ, ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ। ਡਾਇੰਗਾਂ ਦੇ ਮਾਲਕ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਾਡੇ ਪੁੱਤਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਾਡੇ ਪੁੱਤਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੋ ਸਟੇਜ ਤੇ ਦੋ ਨੇ ਜਿਨ੍ਹਾਂ ਨੇ ਬਾਈ ਜੀ ਨੇ ਲੰਗਰ ਦੀ ਸੇਵਾ ਕੀਤੀ ਹੈ।
ਨਿਬੜ ਗਿਆ ਕੰਮ ਨਾ। ਲੱਖਾ ਤਾਂ ਨਜ਼ਰ ਹੀ ਨਹੀਂ ਆਇਆ ਯਾਰ। ਹੋ ਸਕਦਾ।
ਤੋਰੋ ਬਾਈ, ਤੋਰੋ, ਤੋਰੋ। ਹੌਲੀ ਬਾਈ, ਹੌਲੀ, ਹੌਲੀ।
ਥੱਲੇ, ਥੱਲੇ ਕਰੋ। ਥੱਲੇ ਕਰੋ।
ਉੱਤੇ ਬੰਦੇ ਕਾਹਦੇ ਆ? ਉੱਤੇ ਬੰਦੇ ਕਾਹਦੇ? ਮੈਂ ਨਾ ਬੁੱਢੇ ਹੋ ਗਏ, ਨੌਜਵਾਨ ਮੁੰਡਾ ਕੁੜੀ ਆ ਮੈਂ। ਬਾਹਰ ਕੱਢੋ।
ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਾਡੇ ਦਰਿਆਵਾਂ 'ਚ ਜ਼ਹਿਰਾਂ ਪਾਉਣੀਆਂ ਬੰਦ ਕਰੋ। ਟੈਂਕ ਫੈਕਟਰੀ ਵਾਲੇ ਸਾਡੇ ਕਾਤਲ ਮੁਰਦਾਬਾਦ। ਇਹਨਾਂ ਕਾਤਲਾਂ ਦੇ ਯਾਰ ਮੁਰਦਾਬਾਦ। ਟੈਂਕ ਫੈਕਟਰੀ ਵਾਲੇ ਸਾਡੇ ਕਾਤਲ ਮੁਰਦਾਬਾਦ।
ਬੰਦ ਕਰਾ ਦੇ। ਆ ਸਪੀਕਰ ਵਾਲੇ ਜਾਂਦਾ ਬਾਈ, ਥੋੜ੍ਹਾ ਜਿਹਾ ਪਿੱਛੇ ਕਰ ਲਾ। ਆਪਣੀ ਆਵਾਜ਼ ਨਹੀਂ ਸੁਣਦੀ ਇੱਧਰ, ਆਪਣਾ ਮੁੱਦਾ ਨਹੀਂ ਪਤਾ ਲੱਗਣਾ ਵੀ ਮੁੱਦਾ ਕੀ ਆ। ਥੋੜ੍ਹੀ ਆਵਾਜ਼ ਘਟਾ ਲਾ ਜਾਂ ਪਿੱਛੇ ਕਰ ਲਾ ਬਾਈ ਇਹਨੂੰ।
ਸਾਡੇ ਦਰਿਆਵਾਂ ਦੇ ਕਾਤਲ ਮੁਰਦਾਬਾਦ।
ਸਭ ਤੋਂ ਪਹਿਲਾਂ ਟੀਟੂ ਵਾਲੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੇ ਬੱਚਿਆਂ ਦੀ ਲੜਾਈ ਆ, ਪੰਜਾਬ ਦੀ ਲੜਾਈ ਆ। ਤੁਸੀਂ ਦੇਖ ਲਓ, ਬਠਿੰਡੇ ਵਿੱਚ 5 ਸਾਲ ਦੇ ਬੱਚੇ ਨੂੰ ਵੀ ਕੈਂਸਰ ਹੋਣ ਲੱਗ ਗਿਆ, ਯਾਨੀ ਸਰਕਾਰਾਂ ਸੁੱਤੀਆਂ ਪਈਆਂ ਨੇ। ਅੱਜ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਬੁੱਢੇ ਨਾਲੇ ਤੇ ਸਿਆਸਤ ਨਾ ਕੀਤੀ ਜਾਵੇ। ਜਿਹੜੀ ਵੀ ਸਰਕਾਰ ਆਈ ਆ, ਉਹਨੇ ਬੁੱਢੇ ਨਾਲੇ ਤੇ ਸਿਆਸਤ ਕੀਤੀ ਆ। ਸਾਡੇ 600 600 ਯਾਨੀ ਕਰੋੜ ਰੁਪਇਆ ਆਇਆ, ਉਹ ਗਿਆ ਕਿੱਥੇ? ਬੁੱਢੇ ਨਾਲੇ ਦੇ ਸਾਫ਼ ਵਾਸਤੇ। ਯਾਨੀ ਜਿਹੜਾ ਬੁੱਢਾ ਨਾਲਾ ਵਾ, ਉਹ ਕੁਬੇਰ ਦਾ ਖਜ਼ਾਨਾ ਬਣਿਆ ਹੋਇਆ, ਲੀਡਰਾਂ ਵਾਸਤੇ ਖਜ਼ਾਨਾ ਵਾ ਤੇ ਲੋਕਾਂ ਵਾਸਤੇ ਕੈਂਸਰ ਦੀ ਬਿਮਾਰੀ ਆ। ਅਸੀਂ ਤਾਂ ਹੁਣ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਤੁਸੀਂ ਨਾ ਬੰਦ ਕੀਤਾ, ਹੁਣ ਇਹਨੂੰ ਮਿੱਟੀ ਪਾ ਕੇ ਬੰਦ ਕੀਤਾ ਜਾਊਗਾ। ਟੀਟੂ ਬਾਣੀਆ ਵੀ ਨਾਲ ਆ, ਬੈਲੀ ਬਾਣੀਆ ਵਾ, ਆਹ ਥਾਪੀ ਮਾਰ ਕੇ ਕਹਿੰਦਾ ਵਾ ਵੀ ਟਾਈਮ ਦਿੱਤਾ ਉਹਨਾਂ ਨੂੰ, ਮੈਂ ਸਾਲ ਨਹੀਂ ਦਿੰਦਾ, ਤੇ ਵੀ ਬੁੱਢਾ ਨਾਲਾ ਸਾਫ਼ ਕਰੋ ਤੇ ਲੋਕਾਂ ਨੂੰ ਕੈਂਸਰ ਤੋਂ ਬਚਾਓ। ਸਾਡੀ ਪਹਿਲੀ ਲੋੜ ਵਾਤਾਵਰਨ ਆ, ਸਾਡੀ ਪਹਿਲੀ ਲੋੜ।
ਵਾਲੀਆ ਜੀ, ਜਿਹੜੇ ਹੁਣ ਤੱਕ ਸਟੈਪ ਲਏ ਗਏ ਨੇ ਜੀ, ਸਰਕਾਰਾਂ ਵੱਲੋਂ ਜਾਂ ਉਹਨਾਂ ਦੀ ਸਾਰੀ ਕਿਤਾਬ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ?
ਦੇਖੋ ਜੀ, ਸਿਆਸਤ ਹੋਈ ਆ। ਹੁਣ ਗੋਗੀ ਜੀ ਸਾਡੇ ਐਮਐਲਏ ਆ, ਉਹ ਵੀ ਸਿਆਸਤ ਕਰ ਰਹੇ ਆ। ਉਹਨਾਂ ਨੇ ਨੀਂਹ ਪੱਥਰ ਲਾਉਣ ਦੀ ਵੀ ਕਾਹਲੀ ਸੀਗੀ ਤੇ ਹੁਣ ਤੋੜਨ ਦੀ ਵੀ ਕਾਹਲੀ ਆ, ਯਾਨੀ ਉਹਨਾਂ ਨੂੰ ਨੀਂਹ ਪੱਥਰ, ਯਾਨੀ ਸਿਆਸਤ ਚੱਲ ਰਹੀ ਆ। ਮੈਂ ਤਾਂ ਗੋਗੀ ਵੀਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਐਮਐਲਏ ਤੋਂ ਅਸਤੀਫਾ ਦੇ, ਜੇ ਤੈਨੂੰ ਦੁੱਖ ਆ। ਉਹਨੇ ਹੱਥ ਖੜ੍ਹੇ ਕਰਤੇ ਗੋਗੀ ਵੀਰ ਨੇ ਵੀ ਸਾਡੇ ਪੱਲੇ ਕੱਖ ਨਹੀਂ ਆ ਤੇ ਅਸੀਂ ਨੀਂਹ ਪੱਥਰ ਤੋੜਤਾ ਵਾ, ਸਾਡੇ ਤੋਂ ਬੁੱਢਾ ਨਾਲਾ ਸਾਫ਼ ਨਹੀਂ ਹੋਣਾ।
ਬਹੁਤ ਸਾਰੇ ਲੋਕ ਕਹਿੰਦੇ ਨੇ
ਚਲੋ ਜੀ, ਜਿੱਥੇ ਸਿਆਸਤ ਕਰਦੇ ਆ ਲੱਖਾ ਸਿਧਾਣਾ ਜੀ, ਉੱਥੇ ਕਰੀ ਜਾਣ, ਪਰ ਬੁੱਢੇ ਵਾਲੇ ਵਾਸਤੇ ਅੱਜ ਉਹ ਆਏ ਆ, ਸਿਆਸਤ ਨਹੀਂ ਮੰਨੀ ਜਾਂਦੀ ਗਾ, ਕਿਉਂਕਿ ਆ ਸਾਡੇ ਲੋਕਾਂ ਵਾਸਤੇ ਆ। ਯਾਨੀ ਲੋਕੀ ਕੀ ਆ, ਆ ਬੁੱਢਾ, ਅਸੀਂ ਕਿਹੜਾ ਚਿੱਟੇ ਵਾਸਤੇ ਆਏ ਆ ਵੀ ਚਿੱਟਾ ਵੇਚਣਾ ਵਾ, ਜਾਂ ਅਸੀਂ ਡੋਡੇ ਅਫੀਮ ਵੇਚਣ ਲੱਗੇ ਆ, ਜਾਂ ਅਸੀਂ ਬਲਾਤਕਾਰ ਦੀ ਮਦਦ ਕਰ ਰਹੇ ਆ। ਅਸੀਂ ਤਾਂ ਬੁੱਢਾ ਵਾਲਾ ਸਾਫ਼ ਕਰਨ ਵਾਸਤੇ ਆਏ ਆ, ਵਿੱਚ ਕੋਈ ਸਿਆਸਤ ਨਹੀਂ ਆ। ਸਿਆਸਤ ਤਾਂ ਲੀਡਰਾਂ ਨੇ ਕੀਤੀ ਆ।
ਰਾਜੇਵਾਲ ਸਾਹਿਬ ਵੀ ਅੱਜ ਆਏ ਨੇ, ਭਾਰਤੀ ਸਰਕਾਰ ਨੂੰ ਰਾਜੇਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ, ਜਿਹੜੇ ਵੀ ਇੱਥੇ ਆਏ ਆ ਉਹਨਾਂ ਦਾ ਧੰਨਵਾਦ ਆ, ਤੇ ਬਾਕੀ ਜਿਹੜੇ ਇੱਥੇ ਨਹੀਂ ਆਏ ਉਹਨਾਂ ਨੂੰ ਬੇਨਤੀ ਵੀ ਦੁਬਾਰਾ ਇੱਥੇ ਆਓ।
ਅੱਜ ਇੱਥੇ ਬਿਰਲਾ ਚੌਂਕ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ ਹੈ, ਪਬਲਿਕ ਦੀ ਹਰਾਸ਼ ਹੋ ਰਹੀ ਹੈ, ਟ੍ਰੈਫਿਕ ਲੱਗੀ ਹੋਈ ਹੈ।
ਕੋਈ ਇਹਨਾਂ ਨੇ ਕੋਈ ਟ੍ਰੈਫਿਕ ਨੂੰ ਹਰਾਸ ਨਹੀਂ ਕੀਤਾ, ਸਾਰੇ ਸਾਈਡ ਤੇ ਬੈਠੇ ਆ, ਸਾਰੀ ਟ੍ਰੈਫਿਕ ਖਾਲੀ ਆ। ਬਾਕੀ ਆ ਤਾਂ ਟ੍ਰੈਫਿਕ ਤਾਂ ਉਹੀ ਜਾਮ ਲੱਗਿਆ ਰਹਿੰਦਾ ਵਾ, ਇੱਥੇ ਪਹਿਲਾਂ ਵੀ ਜਾਮ ਸੀਗਾ। ਕੋਈ ਵੀ ਯਾਨੀ ਪ੍ਰਦਰਸ਼ਨਕਾਰੀ ਕੋਈ ਜਾਮ ਨਹੀਂ ਲਾ ਰਿਹਾ, ਸਾਡੇ ਵੱਲੋਂ ਜਾਮ ਪੂਰਾ ਖੁੱਲ੍ਹਾ ਹੋਇਆ ਹੈ।
ਪੁਲਿਸ ਵੱਲੋਂ ਕਿਹੋ ਜਿਹਾ ਸਲੂਕ ਕੀਤਾ ਗਿਆ ਜੀ ਆਪਣੇ ਨਾਲ?
ਬਹੁਤ ਵਧੀਆ ਜੀ ਜਨਾਬ, ਪੁਲਿਸ ਬਹੁਤ ਵਧੀਆ ਵਾ, ਬੜੀ ਸੇਫਟੀ ਵਾਸਤੇ ਪੁਲਿਸ ਬਹੁਤ ਪ੍ਰਸ਼ੰਸਾ ਕਰਨ ਵਾਲੀ। ਮੈਸੇਜ ਆਹੀ ਆ ਵੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਕਿਵੇਂ ਮਰਨਾ ਚਾਹੋਗੇ? ਹਸਪਤਾਲਾਂ ਵਿੱਚ ਤੜਫ ਤੜਫ ਕੇ ਮਰੋਗੇ, ਬਿਮਾਰੀਆਂ ਨਾਲ ਮਰੋਗੇ ਜਾਂ ਲੜ ਕੇ ਮਰੋਗੇ? ਫੈਸਲਾ ਤੁਹਾਡੇ ਹੱਥ ਆ।
ਅੱਜ ਲੁਧਿਆਣਾ 'ਚ ਲੱਖਾ ਸਿਧਾਣਾ ਵੱਲੋਂ ਕਾਫੀ ਵੱਡਾ ਇਕੱਠ ਹੋਇਆ ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਇਹ ਸਾਰਾ ਅੱਜ ਜੋ ਵੀ ਭਾਰੀ ਇਕੱਠ ਹੋਇਆ ਹੈ, ਬਹੁਤ ਲੰਮਾ ਚੌੜਾ ਪ੍ਰੋਗਰਾਮ ਸੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਸਮਰਥਕ ਸਨ ਔਰ ਕਿਸਾਨ ਯੂਨੀਅਨ, ਹੋਰ ਵੀ ਕਈ ਜਥੇਬੰਦੀਆਂ ਨਾਲ ਸੰਬੰਧਿਤ ਅਹੁਦੇਦਾਰ, ਵਰਕਰ ਸਾਹਿਬਾਨ ਸਾਰੇ ਆਏ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਤੇ ਕਹਾਂਗੀ ਵੀ ਅਗਰ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਬਹੁਤ ਵਧੀਆ ਕੀਤਾ ਹੈ, ਹਨਾ? ਕਿਉਂਕਿ ਕਦੀ ਅਸੀਂ ਸੱਤ ਦਰਿਆਵਾਂ ਦੇ ਮਾਲਕ ਹੁੰਦੇ ਸੀ ਜਦੋਂ ਸਪਤ ਸਿੰਧੂ ਹੁੰਦਾ ਸੀ, ਫਿਰ ਉਸ ਤੋਂ ਕੱਟ ਕੇ ਅਸੀਂ ਪੰਜ ਦਰਿਆਵਾਂ ਦੇ ਮਾਲਕ ਰਹਿ ਗਏ ਤੇ ਪੰਜਾਬ ਹੋ ਗਿਆ। ਉਸ ਤੋਂ ਬਾਅਦ ਅਸੀਂ ਹੋ ਗਏ ਢਾਈ ਦਰਿਆਵਾਂ ਦੇ ਮਾਲਕ। ਬਿਨਾਂ ਸ਼ੱਕ ਅੱਜ ਸਾਡੇ ਕੋਲ ਢਾਈ ਦਰਿਆ ਹੈਗੇ ਨੇ, ਪਰ ਅਸੀਂ ਪੀਣ ਵਾਲੇ ਪਾਣੀ ਲਈ ਮਤਲਬ ਕਿ ਉਹੀ ਵੀ ਤਰਸਣ ਵਾਲੀ ਗੱਲ ਹੋਈ ਸੀ ਵੀ ਸਾਡੇ ਕੋਲ ਪੀਣ ਯੋਗ ਪਾਣੀ ਹੈ ਨਹੀਂ, ਕਿੱਥੇ ਅਸੀਂ ਦਰਿਆਵਾਂ ਦੇ ਮਾਲਕ।
ਜਿਹੜੀ ਅੱਜ ਏਜ ਰੇਸ਼ੋ ਘਟ ਗਈ ਹੈ ਬਹੁਤ ਜ਼ਿਆਦਾ, ਕਿਸੇ ਸਮੇਂ 100-100 ਸਾਲ ਦੀ ਉਮਰ ਹੁੰਦੀ ਸੀ ਇਨਸਾਨ ਦੀ, ਆਪਣੇ ਪੰਜਾਬੀਆਂ ਦੀ ਖਾਸ ਤੌਰ ਤੇ।
ਹਾਂਜੀ।
ਅੱਜ ਜਿਹੜੀ ਤਕਰੀਬਨ ਅੱਧ ਤੋਂ ਵੀ ਆਪਾਂ ਥੋੜ੍ਹੀ ਉੱਪਰ ਕਹਿ ਸਕਦੇ ਹਾਂ, ਇਹ ਫਿਰ ਇਸੇ ਕਾਰਨ ਹੀ ਹੈ ਜੀ?
ਬਿਲਕੁਲ, ਇੱਕ ਤਾਂ ਸਾਡਾ ਖਾਣਾ ਨਹੀਂ ਸਹੀ ਰਿਹਾ, ਦਾਣਾ ਖਾਣਾ ਨਹੀਂ ਸਹੀ ਰਿਹਾ, ਪੀਣਾ ਨਹੀਂ, ਪਾਣੀ ਨਹੀਂ ਸਹੀ ਰਿਹਾ, ਹਨਾ, ਸਾਡਾ ਰਹਿਣ ਸਹਿਣ ਹੀ ਨਹੀਂ ਸਹੀ ਰਿਹਾ ਦਰਅਸਲ। ਕਿਉਂਕਿ ਇੱਕ ਤਾਂ ਪਰਿਵਾਰ ਹੋ ਗਏ, ਸਭ ਤੋਂ ਵੱਡੀ ਕਮੀ ਆਈ, ਨਿਊਕਲੀਅਰ ਪਰਿਵਾਰ ਹੋ ਗਏ। ਜਦੋਂ ਨਿਊਕਲੀਅਰ ਪਰਿਵਾਰ ਹੋਏ ਤੇ ਉਹਦੇ ਨਾਲ ਜਦੋਂ ਆਪਾਂ ਸਾਂਝਿਆਂ ਪਰਿਵਾਰਾਂ 'ਚ ਸੀ, ਸਾਰਾ ਪਰਿਵਾਰ ਖੁਸ਼ ਰਹਿੰਦਾ ਸੀ, ਆਪੇ ਉਮਰਾਂ ਵੱਡੀਆਂ ਸੀ। ਹੁਣ ਇੱਕ ਇੱਕ ਕਮਰੇ 'ਚ ਇੱਕ ਇੱਕ ਜੀ, ਉਮਰਾਂ ਘਟਦੀਆਂ ਨੇ ਆਪੇ, ਹਰ ਵੇਲੇ ਸੋਚਾਂ 'ਚ ਪੈ ਰਹਿਣਾ। ਫਿਰ ਜੋ ਸਾਨੂੰ ਖਾਣ ਨੂੰ ਮਿਲਣਾ ਹੈ, ਖਾਦਾਂ ਸਪਰੇਅ ਵਾਲਾ ਮਿਲਣਾ ਹੈ ਨਾ, ਉਹ ਵੀ ਸਾਡੀ ਮਤਲਬ ਜ਼ਿੰਦਗੀ ਘਟਾਉਣ ਵਾਸਤੇ ਹੀ ਹੈ। ਪਾਣੀ ਸਾਨੂੰ ਨਹੀਂ ਚੰਗਾ ਮਿਲ ਰਿਹਾ। ਤੁਸੀਂ ਆਪ ਦੂਸ਼ਿਤ ਪਾਣੀ ਹੈ ਹਰ ਪਾਸੇ। ਤੁਸੀਂ ਲਾ ਲਓ, ਆਹ ਲੁਧਿਆਣੇ ਦੇ ਬੁੱਢੇ ਨਾਲੇ ਦੀ ਕੋਈ ਗੱਲ ਕਰ ਲਓ, ਹਨਾ, ਬੁੱਢਾ ਦਰਿਆ ਹੁੰਦਾ ਸੀ ਕਦੀ ਇਹ, ਤੇ ਤੁਸੀਂ ਲਾ ਲਓ ਵੀ ਇਹਦਾ ਪਾਣੀ ਹੁਣ ਜਿਹੜੇ ਲੋਕ ਮੁਕਤਸਰ, ਬਠਿੰਡਾ, ਫਰੀਦਕੋਟ ਜਿੱਧਰ ਵੀ ਜਾਂਦਾ ਹੈ, ਉਧਰ ਕੈਂਸਰ ਹੀ ਕੈਂਸਰ ਹੈ, ਹਨਾ। ਇਹਨਾਂ ਚੀਜ਼ਾਂ ਨੇ ਮਤਲਬ ਕਿ ਸਾਡੇ ਨੁਕਸਾਨ ਹੀ ਕੀਤਾ, ਇਹਨਾਂ ਚੀਜ਼ਾਂ ਨੇ ਵੀ ਸਾਡੀਆਂ ਉਮਰਾਂ ਘਟਾਈਆਂ ਨੇ।
ਇਹ ਸਰਕਾਰਾਂ ਨੂੰ ਨਜ਼ਰ ਨਹੀਂ ਆਉਂਦਾ?
ਸਰਕਾਰਾਂ ਨੂੰ ਜਦੋਂ ਕੁਰਸੀ ਜਾਂਦੀ ਨਾ ਇੱਕ ਵਾਰ ਮਿਲ, ਕਿਉਂਕਿ ਉਸ ਤੋਂ ਪਹਿਲਾਂ ਤੇ ਉਹਨਾਂ ਨੂੰ ਸਾਡੀ ਲੋੜ ਹੁੰਦੀ ਹੈ, ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਵੋਟਾਂ। ਜਦੋਂ ਵੋਟਾਂ ਮਿਲ ਜਾਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸਾਡੀ ਲੋੜ ਨਹੀਂ ਹੁੰਦੀ। ਉਹਨਾਂ ਨੂੰ ਸਾਡੇ ਮਤਲਬ ਕਿ ਨਿਚਲੇ ਲੈਵਲ ਤੇ, ਗਰਾਊਂਡ ਲੈਵਲ ਤੇ ਲੋਕਾਂ ਨਾਲ ਕੀ ਹੁੰਦਾ ਹੈ, ਇਸ ਚੀਜ਼ ਨਾਲ ਉਹਨਾਂ ਦਾ ਸਰੋਕਾਰ ਹੀ ਨਹੀਂ ਰਹਿੰਦਾ।
ਜੋ ਕੁਝ ਅੱਜ ਲੱਖਾ ਸਿਧਾਣਾ ਜੀ ਵੱਲੋਂ ਕੀਤਾ ਗਿਆ ਹੈ, ਅੱਜ ਬੜੇ ਵੱਡੇ ਪੱਧਰ ਤੇ ਇੱਕ ਆਪਣੇ ਆਪ ਨੂੰ ਦਿਖਾਇਆ ਗਿਆ ਵੀ ਅਸੀਂ ਸਮਾਜ ਸ਼ੁਭ ਚਿੰਤਕ ਹਾਂ। ਇਹੀ ਸਾਰਾ ਕੁਝ ਬਲਕਿ ਇਹਨਾਂ ਤੋਂ ਵੀ ਵੱਧ ਕੇ ਭਗਵੰਤ ਮਾਨ ਜੀ ਵੱਲੋਂ ਕਿਸੇ ਸਮੇਂ ਦਿਖਾਇਆ ਗਿਆ ਸੀ। ਇਹੀ ਲੁਧਿਆਣਾ ਸੀ, ਇਹੀ ਮੁੱਦਾ ਸੀ, ਇਹੀ ਲੋਕ ਸੀ, ਇਹੀ ਸਾਰੇ ਨਾਅਰੇ ਸੀ, ਇਨਕਲਾਬ ਜਿੰਦਾਬਾਦ।
ਪਰ ਲੋੜ ਤਾਂ ਅੱਜ ਹੈ ਨਾ, ਅੱਜ ਆ ਕੇ ਪਬਲਿਕ ਦੇ ਨਾਲ ਖਲੋਣ, ਠੀਕ ਹੈ ਨਾ? ਅੱਜ ਲੋੜ ਹੈ, ਅੱਜ ਆਉਣ, ਨਾਲ ਪਬਲਿਕ ਦੇ ਖਲੋਣ, ਨਾਲ ਲੱਗ ਕੇ ਸਾਰਾ ਆਪ ਕਰਵਾਉਣ। ਜਿਹੜੀਆਂ ਚੀਜ਼ਾਂ ਆਪਣੇ ਮੂੰਹ ਤੋਂ ਆਪ ਕਦੀ ਕਹਿੰਦੇ ਰਹੇ ਨੇ, ਅੱਜ ਕੋਸ਼ਿਸ਼ ਕਰਨ ਵੀ ਅੱਜ ਉਹਨਾਂ ਚੀਜ਼ਾਂ ਨੂੰ ਉੱਤੇ ਆਪਣੇ ਜਿਵੇਂ ਕਥਨੀ ਕਰਨੀ ਵਾਲੀ ਗੱਲ ਕਰਨ ਨਾ, ਜੋ ਕਹਿੰਦੇ ਰਹੇ ਉਹਦੇ ਤੇ ਪੂਰੇ ਉਤਰਨ।
ਐਸਾ ਵੀ ਤਾਂ ਹੋ ਸਕਦਾ ਹੈ ਕੱਲ੍ਹ ਨੂੰ ਲੱਖਾ ਸਿਧਾਣਾ ਜੀ ਪਾਵਰ ਦੇ ਵਿੱਚ ਆ ਜਾਣ। ਜਿਹੜੇ ਅੱਜ ਮੁੱਖ ਮੰਤਰੀ ਸਾਹਿਬ ਜੋ ਕੁਝ ਕਰ ਰਹੇ ਨੇ, ਲੱਖਾ ਸਿਧਾਣਾ ਜੀ ਵੀ ਕੱਲ੍ਹ ਨੂੰ ਆਪਾਂ ਨੂੰ ਇਹੀ ਕੁਝ ਕਰਦੇ ਨਜ਼ਰ ਆਉਣ।
ਫਿਰ ਦਰਅਸਲ ਜਾਗਦੀਆਂ ਜ਼ਮੀਰਾਂ ਵਾਲਿਆਂ ਤੋਂ ਇਹ ਉਮੀਦ ਤੇ ਨਹੀਂ ਕੀਤੀ ਜਾ ਸਕਦੀ, ਪਰ ਜੇ ਉਹ ਇਸ ਤਰ੍ਹਾਂ ਕਰ ਵੀ ਜਾਂਦੇ ਨੇ, ਫਿਰ ਪੰਜਾਬੀ ਆਪਣੀ ਕਿਸਮਤ ਸਮਝ ਲਾਂਗੇ।
ਨਹੀਂ, ਫਿਰ ਪੰਜਾਬੀ ਫਿਰ ਇਹੀ ਕੁਝ ਕਰੀ ਜਾਣਗੇ ਜੀ। ਪਹਿਲਾਂ ਪੰਜਾਬੀਆਂ ਨੂੰ ਆ ਕੇ ਬਹੁਤ ਵੱਡੇ ਵੱਡੇ ਉਹ ਦਿਖਾਏ ਜਾਣਗੇ ਖਾਬ, ਅਸੀਂ ਤੁਹਾਡੀ ਲੜਾਈ ਲੜਾਂਗੇ।
ਬਿਲਕੁਲ, ਬਿਲਕੁਲ।
ਜਦੋਂ ਤਾਕਤ ਦੇ ਵਿੱਚ ਆਪਾਂ ਆ ਗਏ ਤੇ ਫਿਰ ਮੁੜ ਕੇ ਫਿਰ ਪੰਜਾਬੀ ਵਿਚਾਰੇ ਉਹੀ ਕਾਲੇ ਪਾਣੀ ਜੋਗੇ ਰਹਿ ਗਏ ਤੇ ਆਪਾਂ ਉੱਪਰ
ਨਹੀਂ, ਲੱਗਦਾ ਤਾਂ ਨਹੀਂ। ਉਹਨਾਂ ਦੀਆਂ ਜਿਸ ਤਰ੍ਹਾਂ ਦੀ ਅੱਜ ਉਹ ਗੱਲਬਾਤ ਕਰਦੇ ਨੇ, ਲੋਕਾਂ ਦੇ ਨਾਲ ਕਰਦੇ ਨੇ।
ਸੀ ਹੈਗੇ ਜੀ।
ਹਾਂ।
ਦੱਸੋ ਤੁਸੀਂ, ਮਾਨ
ਸਹੀ ਗੱਲ ਹੈ। ਪਰ ਕੁਛ ਕਿਹਾ ਵੀ ਨਹੀਂ ਜਾ ਸਕਦਾ, ਹਨਾ?
ਇਹਦਾ ਹੱਲ ਦੱਸੋ, ਇਹਦਾ ਹੱਲ ਕੀ ਹੈ?
ਹੈਂ? ਉਹ ਦਰਅਸਲ ਉਹ ਕਲਾਕਾਰ ਤਬਕੇ ਚੋਂ ਸਨ, ਇਹ ਵੀ ਫਰਕ ਪੈਂਦਾ ਹੈ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਆਪਾਂ ਨੂੰ ਉਹਨਾਂ ਨੂੰ ਭਾਂਡੀ ਸਮਝਦੇ ਰਹੇ, ਠੀਕ ਹੈ, ਉਹਨਾਂ ਦੀ ਕਾਮੇਡੀ ਹੀ ਵੇਂਹਦੇ ਰਹੇ ਆਪਾਂ। ਉਹ ਕਾਮੇਡੀ ਪਹਿਲਾਂ ਕਰਦੇ ਰਹੇ, ਉਹਨਾਂ ਹੁਣ ਵੀ ਕਾਮੇਡੀ ਕਰਤੀ ਹੈ। ਹੋ ਸਕਦਾ ਹੈ ਕਿ ਇਹ ਸੰਜੀਦਗੀ ਨਾਲ ਲੈ ਜਾਣ, ਪਰ ਚਲੋ ਸਾਨੂੰ ਉਮੀਦ ਕਰਨੀ ਚਾਹੀਦੀ ਹੈ, ਅਰਦਾਸ ਵੀ ਕਰਨੀ ਚਾਹੀਦੀ ਵੀ ਹੇ ਪਰਮੇਸ਼ਰ, ਕੋਈ ਐਸਾ ਆਵੇ ਸੰਜੀਦ ਪੰਜਾਬੀ ਜਿਹੜਾ ਪੰਜਾਬ ਲਈ ਸੋਚੇ ਤੇ ਪੰਜਾਬੀਅਤ ਲਈ ਸੋਚੇ, ਪੰਜਾਬੀਆਂ ਲਈ ਸੋਚੇ, ਤੇ ਸਾਡਾ ਪੰਜਾਬ ਮਤਲਬ ਕਿ ਜਿਹੜਾ ਬਿਲਕੁਲ ਮਤਲਬ ਸੈਂਟਰ ਨੇ ਇਹਨੂੰ ਖਤਮ ਕਰਨ ਤੇ ਸਾਰਾ ਜ਼ੋਰ ਲਾਇਆ ਪਿਆ, ਤੇ ਕੋਈ ਤੇ ਉੱਠੇ ਸਾਡਾ ਪੰਜਾਬੀ, ਕੋਈ ਪੰਜਾਬ ਦੇ ਦਰਦ ਵਾਲਾ ਤੇ ਸਾਡਾ ਪੰਜਾਬ ਨੂੰ ਬਚਾਏ।
ਜਿਹੜਾ ਅਕਾਲੀ ਦਲ ਹੈ ਜੀ, ਸੁਖਬੀਰ ਬਾਦਲ ਜੀ, ਉਹ ਵੀ ਕਹਿ ਰਹੇ ਨੇ ਵੀ
ਬਸ ਜੀ ਬਸ, ਹੁਣ ਲੰਮੀਆਂ ਨਾ ਛੇੜੋ।
ਮੈਂ ਤੇ ਸਿਰਫ ਮੇਰਾ ਤੇ ਇੱਕੋ ਹੀ ਸੀ ਵੀ ਹਾਂ, ਕਦੀ ਅਸੀਂ ਸੱਤ ਦਰਿਆਵਾਂ ਦੇ ਮਾਲਕ ਸਾਂ, ਫਿਰ ਅਸੀਂ ਸੱਤਾਂ ਤੋਂ ਪੰਜ ਤੇ ਆ ਗਏ, ਪੰਜਾਂ ਤੋਂ ਢਾਈ ਤੇ ਆ ਗਏ। ਬਿਨਾਂ ਸ਼ੱਕ ਕਹਿਣ ਨੂੰ ਸਾਡੇ ਕੋਲ ਢਾਈ ਦਰਿਆ ਨੇ, ਹਨਾ, ਪਰ ਪੀਣ ਦੇ ਪਾਣੀ ਨੂੰ ਅਸੀਂ ਤਰਸਦੇ ਫਿਰਦੇ।
ਲਾਸਟ 'ਚ ਮੈਸੇਜ ਕੀ ਦਓਗੇ ਸਮਾਜ ਨੂੰ? ਪੰਜਾਬ ਵਾਸਤੇ ਕੀ ਮੈਸੇਜ ਹੈ, ਪੰਜਾਬੀਆਂ ਵਾਸਤੇ?
ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ ਤੇ ਇਹੀ ਮੈਸੇਜ ਹੈ ਕਿ ਭਾਈ, ਤੁਹਾਡਾ ਵਾਲੀ ਵਾਰਸ ਮੈਨੂੰ ਨਹੀਂ ਲੱਗਦਾ ਕੋਈ ਅਕਾਲੀ, ਕੋਈ ਕਾਂਗਰਸ, ਕੋਈ ਆਪ ਜਾਂ ਕੋਈ ਹੋਰ ਧਿਰ ਉੱਠ ਕੇ ਆਏ। ਹੁਣ ਤੇ ਪਰਮੇਸ਼ਰ ਹੀ ਹੈ ਤੁਹਾਡਾ ਪੰਜਾਬ ਦਾ ਵਾਲੀ, ਜੇ ਤੁਹਾਨੂੰ ਬਚਾ ਲੈ ਤੇ ਜਾਂ ਤੁਸੀਂ ਆਪ ਉੱਠੋ, ਆਪ ਕੋਸ਼ਿਸ਼ ਕਰੋ, ਹਨਾ? ਤੁਹਾਡੇ ਵਿੱਚ ਵੀ ਤੇ ਉਹ ਕਾਬਲੀਅਤ ਹੈਗੀ ਏ, ਤੁਸੀਂ ਆਪ ਉੱਠੋ। ਪਰ ਮੈਂ ਇੱਕ ਮੇਰਾ ਮੈਸੇਜ ਏ, ਮੈਂ ਪੰਜਾਬੀਆਂ ਨੂੰ ਇਹ ਮੈਸੇਜ ਜ਼ਰੂਰ ਦੇਣਾ ਚਾਹੁੰਦੀ ਹਾਂ, ਮਰਨਾ ਛੱਡ ਦਿਓ, ਮਰਨ ਦੀ ਗੱਲ ਕਰਨਾ ਛੱਡ ਦਿਓ। ਮਰ ਗਏ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਪੰਜਾਬ ਦੇ ਪੁੱਤਰ, ਠੀਕ ਹੈ? ਤੇ ਰਾਜਗੱਦੀਆਂ ਲੈ ਗਏ, ਕੌਣ ਲੈ ਗਏ?
ਰਾਜਗੱਦੀਆਂ ਲੈ ਗਏ, ਜਿਨ੍ਹਾਂ ਨੇ ਸਾਰੀ ਸਿਆਸਤ ਖੇਡੀ।
ਹਨਾ? ਸਿਆਸਤੀ ਜੀ, ਜੇ ਕੀ ਚਾਹੁੰਦਾ, ਗਾਂਧੀ ਵਕੀਲ ਨਹੀਂ ਸੀ? ਜੇ ਗਾਂਧੀ ਚਾਹੁੰਦਾ ਤੇ ਇਹਨਾਂ ਲਈ ਕੇਸ ਲੜ ਕੇ ਇਹਨਾਂ ਨੂੰ ਬਚਾ ਨਹੀਂ ਸੀ ਸਕਦਾ? ਬਚਾ ਸਕਦਾ ਸੀ ਨਾ, ਹਨਾ? ਨਹੀਂ ਬਚਾਇਆ ਕਿਉਂਕਿ ਸਿਆਸਤਾਂ ਗੰਦੀਆਂ ਨੇ। ਇਸ ਕਰਕੇ ਹੁਣ ਤੇ ਪਰਮੇਸ਼ਰ ਹੀ ਹੈ ਜਾਂ ਫਿਰ ਪੰਜਾਬੀਓ ਮਰਨ ਦੀ ਗੱਲ ਨਹੀਂ ਜੇ ਕਰਨੀ। ਜੋ ਕਰਨਾ ਜੇ ਜਿਵੇਂ ਇਹ ਕਰਦੇ ਨੇ ਨਾ ਦਿੱਲੀ ਵਾਲੇ, ਸਾਮ ਦਾਮ ਦੰਡ ਭੇਦ, ਉਹ ਚੀਜ਼ ਸਿੱਖੋ।
ਜਿਹੜੀ ਆਪਾਂ ਨੂੰ ਇਤਿਹਾਸ ਤੋਂ ਸਿੱਖ ਲੈਣੀ ਚਾਹੀਦੀ ਹੈ, ਇਹ ਸਭ ਤੋਂ ਵੱਡੀ ਸਿੱਖ ਹੈ।
ਬਿਲਕੁਲ, ਬਿਲਕੁਲ, ਹਾਂਜੀ।
ਮੈਂ ਇੱਕ ਹਿਸਾਬ ਲਾਇਆ, ਤੁਹਾਡੀਆਂ ਗੱਲਾਂ ਬਾਤਾਂ ਤੋਂ ਮੈਂ ਜੱਜਮੈਂਟ ਲਾਈ ਹੈ, ਤੁਸੀਂ ਆਹ ਜਿਹੜੀ ਲਾਸਟ ਵਾਲੀ ਗੱਲਬਾਤ ਕਹੀ ਹੈ ਨਾ, ਇਹ ਜਜ਼ਬਾਤੀ ਹੋ ਕੇ ਕਹੀ ਹੈ ਔਰ ਤੁਸੀਂ ਮਨ ਤੋਂ ਕਹੀ ਹੈ ਇਹ ਗੱਲ।
ਬਿਲਕੁਲ, ਕਿਉਂਕਿ ਮੇਰੇ ਕੋਲੋਂ ਨਹੀਂ ਜਾਂਦੇ ਮੇਰੇ ਪੰਜਾਬ ਦੇ ਪੁੱਤਰ ਮਰੇ ਜੇ ਨਹੀਂ ਜਰੇ ਜਾਂਦੇ, ਕਿਉਂਕਿ ਪੰਜਾਬ ਸਾਡਾ ਵਿਹਲਾ ਕਰ ਦਿੱਤਾ ਇਹਨਾਂ ਨੇ। 84 ਚ ਵਿਹਲਾ ਕਰ ਦਿੱਤਾ, ਪਹਿਲਾਂ 47 ਚ। ਤੁਸੀਂ ਲਾ ਲਓ, ਇੱਕ ਬੰਦੇ ਦੇ ਨਾ ਘਰ ਚੋਂ ਕੱਢਣਾ ਹੋਵੇ ਨਾ ਤੇ ਮੁਸ਼ਕਲ ਹੋ ਜਾਂਦਾ ਆਮ ਆਦਮੀ ਲਈ। ਇਹਨਾਂ ਲੱਖਾਂ ਦੇ ਹਿਸਾਬ ਨਾਲ, ਸਾਡੇ ਕਰੋੜਾਂ ਦੇ ਹਿਸਾਬ ਨਾਲ ਪੰਜਾਬੀ ਬੇਘਰ ਸੜਕਾਂ ਤੇ, ਲਹਿੰਦੇ ਵਾਲਿਆਂ ਤੇ ਚੜ੍ਹਦੇ ਵਾਲਿਆਂ ਨੂੰ ਕਰਤਾ। ਹੁਣ ਸਾਨੂੰ ਕਦੀ ਰਿਫਿਊਜੀ ਦੱਸਦੇ ਨੇ, ਕਦੀ ਪਾਕਿਸਤਾਨੀ ਦੱਸਦੇ ਨੇ। ਮੈਂ ਨਹੀਂ ਕਹਿੰਦੀ ਰਿਫਿਊਜੀ ਜਾਂ ਪਾਕਿਸਤਾਨੀ।
ਮਜ਼ਾਕ ਕਰ।
ਹਾਂ, ਅਸੀਂ ਤੇ ਇਹ ਕਹਿੰਦੇ ਆ ਵੀ ਅਸੀਂ ਲਹਿੰਦੇ ਪੰਜਾਬ ਵਾਲੇ ਤੇ ਚੜ੍ਹਦੇ ਪੰਜਾਬ ਵਾਲੇ ਆ। ਪੰਜਾਬ ਅੱਜ ਵੀ ਪੰਜਾਬ ਹੀ ਹੈ। ਠੀਕ ਹੈ ਜੀ, ਪੰਜਾਬ ਅੱਜ ਵੀ ਪੰਜਾਬ ਹੈ। ਅਸੀਂ ਲੜਦੇ ਆਣੇ ਆ, ਇਹ ਸਿਰਫ ਸਿਆਸਤਾਂ ਦੀਆਂ ਖੇਡਾਂ ਨੇ। ਇਹ ਸਿਆਸੀ ਲੋਕ ਨੇ ਜਿਹੜੇ ਸਾਨੂੰ ਇਹਨਾਂ ਉਲਝਣਾਂ ਚ ਪਾਉਂਦੇ ਨੇ ਵੀ ਪਾਕਿਸਤਾਨ ਤੇ ਹਿੰਦੁਸਤਾਨ ਜਿਹੜੀ ਇਹ ਕਰਦੇ ਨੇ। ਤੇ ਆਵਾਮ ਸਾਰੀ ਇੱਕ ਹੈ। ਪਾਕਿਸਤਾਨ ਵਾਲੇ ਸਾਨੂੰ ਕਿਤੇ ਵੇਖ ਲੈਣ ਸਹੀ, ਖੁਸ਼ ਹੋ ਜਾਂਦੇ ਨੇ ਜਦੋਂ ਬਾਹਰਲੇ ਮੁਲਕਾਂ 'ਚ ਜਾਈਦਾ। ਅਸੀਂ ਪਾਕਿਸਤਾਨੀਆਂ ਨੂੰ ਵੇਖ ਲਈਏ ਤੇ ਖੁਸ਼ ਹੋ ਜਾਈਦਾ, ਹੋ ਜਾਈਦਾ ਨਾ। ਹਾਂਜੀ, ਅਸਲੀਅਤ ਇਹੀ ਹੈ ਕਿ ਅਸੀਂ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੇ ਹਾਂ ਵੀ ਉਹ, ਕਿਉਂਕਿ ਸਾਡਾ ਇੱਕੋ ਮਿੱਟੀ ਦੀ ਸਾਡੀ ਉਪਜ ਹੈ, ਸਾਡੇ ਅੰਦਰ ਇੱਕੋ ਮਿੱਟੀ ਦਾ ਅਸੀਂ ਪਾਣੀ ਪੀਤਾ ਹੈ, ਅੰਨ ਦਾਣਾ ਖਾਧਾ ਹੈ, ਹਨਾ? ਸਾਡੇ ਅੰਦਰੋਂ ਇਹ ਚੀਜ਼ਾਂ ਨਹੀਂ ਜਾ ਸਕਦੀਆਂ। ਇਹ ਤੇ ਸਿਆਸੀ ਲੋਕ ਨੇ
ਜਿਨ੍ਹਾਂ ਨੇ ਇੰਨੀ ਤੂਫਾਨ ਪੈਦਾ ਕਰਤਾ ਜੀ।
ਬਿਲਕੁਲ ਜੀ, ਬਿਲਕੁਲ, ਜਿਨ੍ਹਾਂ ਨੇ ਇੰਨੇ ਤੂਫਾਨ ਪੈਦਾ ਕੀਤੇ ਜੀ।
ਤੁਸੀਂ ਆਪਣਾ ਕੀਮਤੀ ਸਮਾਂ, ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਅਸੀਂ ਧੰਨਵਾਦ।
ਧੰਨਵਾਦ ਜੀ।